ਖੰਨਾ ਦੇ ਵਿੱਚ ਨੈਸ਼ਨਲ ਹਾਈਵੇ ਤੇ ਅੱਧੀ ਰਾਤ ਨੂੰ ਵੱਡਾ ਹਾਦਸਾ ਹੋਇਆ। ਇੱਥੇ ਬਿਹਾਰ ਅਤੇ ਯੂਪੀ ਤੋਂ ਲੇਬਰ ਲੈ ਕੇ ਆ ਰਹੀ ਬੱਸ ਨੂੰ ਪਿੱਛੋਂ ਦੀ ਤੇਜ਼ ਰਫ਼ਤਾਰ ਟਰਾਲੇ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਬੱਸ ਕਰੀਬ 150 ਮੀਟਰ ਦੂਰ ਜਾ ਕੇ ਬਿਜਲੀ ਦੇ ਟਰਾਂਸਫਾਰਮਰ ਨਾਲ ਜਾ ਟਕਰਾਈ। ਹਾਦਸੇ ਵਿੱਚ 25 ਤੋਂ 30 ਮਜ਼ਦੂਰ ਜ਼ਖਮੀ ਹੋ ਗਏ। ਜ਼ਖਮੀਆਂ 'ਚ ਕੁਝ ਮਹਿਲਾਵਾਂ ਤੇ ਬੱਚੇ ਵੀ ਸ਼ਾਮਲ ਨੇ। ਉਹਨਾਂ ਨੂੰ ਸਿਵਲ ਹਸਪਤਾਲ ਖੰਨਾ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਪੰਜਾਬ 'ਚ ਝੋਨੇ ਲਗਾਉਣ ਦੇ ਲਈ ਬਿਹਾਰ ਅਤੇ ਯੂਪੀ ਤੋਂ ਕਰੀਬ 65 ਮਜ਼ਦੂਰ ਬੱਸ 'ਚ ਆ ਰਹੇ ਸੀ। ਅੱਧੀ ਰਾਤ ਲੇਬਰ ਨੇ ਖੰਨਾ 'ਚ ਉਤਰਨਾ ਸੀ। 12:30 ਵਜੇ ਦੇ ਕਰੀਬ ਬੱਸ ਨੈਸ਼ਨਲ ਹਾਈਵੇ ਤੇ ਗੁਰੂ ਅਮਰਦਾਸ ਮਾਰਕੀਟ ਦੇ ਸਾਹਮਣੇ ਬਣੇ ਕੱਟ ਤੇ ਰੁਕੀ। ਕੁਝ ਮਜ਼ਦੂਰ ਥੱਲੇ ਉਤਰੇ ਹੀ ਸੀ ਕਿ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਟਰਾਲੇ ਨੇ ਆ ਕੇ ਬੱਸ ਨੂੰ ਟੱਕਰ ਮਾਰ ਦਿੱਤੀ।
ਸਰ, ਕੀ ਮੈਟਰ ਜਿਹੜਾ ਐਕਸੀਡੈਂਟ ਹੋਇਆ ਜੀ?
ਇਹ ਜਿਹੜੀ ਬੱਸ ਇੱਕ ਮਹਾਕਾਲ ਦੀ ਸਵਾਰੀਆਂ ਲੈ ਕੇ ਜਾ ਰਹੀ ਸੀਗੀ, ਰੋਡ ਦੇ ਉੱਤੇ ਆਪਣੇ ਸਿਵਲ ਹਸਪਤਾਲ ਦੇ ਸਾਹਮਣੇ ਖੜੀ ਸੀਗੀ। ਪਿੱਛੋਂ ਇੱਕ ਟਰੱਕ ਦਾ ਟਾਇਰ ਫਟਣ ਕਾਰਨ ਟਰੱਕ ਨੇ ਪਿੱਛੋਂ ਹਿੱਟ ਕੀਤਾ। ਇਹਦੇ ਵਿੱਚ 20-25 ਬੰਦੇ ਜ਼ਖਮੀ ਹੋਏ ਨੇ, ਉੱਦਾਂ ਕੈਜੁਅਲਟੀ ਤੋਂ ਬਚਾਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਾਇਆ ਗਿਆ।
ਤੇ ਰੋਡ ਵਗੈਰਾ ਕਲੀਅਰ ਹੋ ਗਏ ਜੀ?
ਰੋਡ ਕਲੀਅਰ ਹੋ ਗਿਆ। ਟਰੱਕ ਨੂੰ ਅਸੀਂ ਆਪਣੇ ਕ੍ਰੇਨ ਦਾ ਪ੍ਰਬੰਧ ਕਰਕੇ ਪਿੱਛੇ ਹਟਾ ਰਹੇ ਹਾਂ। ਬਾਕੀ ਟ੍ਰੈਫਿਕ ਚੱਲ ਰਹੀ ਹੈ।
ਤੇ ਬਾਕੀ ਕੋਈ ਕੈਜੂਅਲਟੀ ਵਗੈਰਾ ਤਾਂ?
ਬਾਕੀ ਆਪਣੇ ਦੋ ਤਿੰਨ ਬੰਦੇ ਸੀਰੀਅਸ ਨੇ, ਉਹਨਾਂ ਦਾ ਇਲਾਜ ਚੱਲ ਰਿਹਾ।
ਖੰਨਾ ਦੇ ਵਿੱਚ ਨੈਸ਼ਨਲ ਹਾਈਵੇ ਤੇ ਅੱਧੀ ਰਾਤ ਨੂੰ ਵੱਡਾ ਹਾਦਸਾ ਹੋਇਆ। ਇੱਥੇ ਬਿਹਾਰ ਅਤੇ ਯੂਪੀ ਤੋਂ ਲੇਬਰ ਲੈ ਕੇ ਆ ਰਹੀ ਬੱਸ ਨੂੰ ਪਿੱਛੋਂ ਦੀ ਤੇਜ਼ ਰਫ਼ਤਾਰ ਟਰਾਲੇ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਬੱਸ ਕਰੀਬ 150 ਮੀਟਰ ਦੂਰ ਜਾ ਕੇ ਬਿਜਲੀ ਦੇ ਟਰਾਂਸਫਾਰਮਰ ਨਾਲ ਜਾ ਟਕਰਾਈ। ਹਾਦਸੇ ਵਿੱਚ 25 ਤੋਂ 30 ਮਜ਼ਦੂਰ ਜ਼ਖਮੀ ਹੋ ਗਏ। ਜ਼ਖਮੀਆਂ 'ਚ ਕੁਝ ਮਹਿਲਾਵਾਂ ਤੇ ਬੱਚੇ ਵੀ ਸ਼ਾਮਲ ਨੇ। ਉਹਨਾਂ ਨੂੰ ਸਿਵਲ ਹਸਪਤਾਲ ਖੰਨਾ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਪੰਜਾਬ 'ਚ ਝੋਨੇ ਲਗਾਉਣ ਦੇ ਲਈ ਬਿਹਾਰ ਅਤੇ ਯੂਪੀ ਤੋਂ ਕਰੀਬ 65 ਮਜ਼ਦੂਰ ਬੱਸ 'ਚ ਆ ਰਹੇ ਸੀ। ਅੱਧੀ ਰਾਤ ਲੇਬਰ ਨੇ ਖੰਨਾ 'ਚ ਉਤਰਨਾ ਸੀ। 12:30 ਵਜੇ ਦੇ ਕਰੀਬ ਬੱਸ ਨੈਸ਼ਨਲ ਹਾਈਵੇ ਤੇ ਗੁਰੂ ਅਮਰਦਾਸ ਮਾਰਕੀਟ ਦੇ ਸਾਹਮਣੇ ਬਣੇ ਕੱਟ ਤੇ ਰੁਕੀ। ਕੁਝ ਮਜ਼ਦੂਰ ਥੱਲੇ ਉਤਰੇ ਹੀ ਸੀ ਕਿ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਟਰਾਲੇ ਨੇ ਆ ਕੇ ਬੱਸ ਨੂੰ ਟੱਕਰ ਮਾਰ ਦਿੱਤੀ।
ਸਰ, ਕੀ ਮੈਟਰ ਜਿਹੜਾ ਐਕਸੀਡੈਂਟ ਹੋਇਆ ਜੀ?
ਇਹ ਜਿਹੜੀ ਬੱਸ ਇੱਕ ਮਹਾਕਾਲ ਦੀ ਸਵਾਰੀਆਂ ਲੈ ਕੇ ਜਾ ਰਹੀ ਸੀਗੀ, ਰੋਡ ਦੇ ਉੱਤੇ ਆਪਣੇ ਸਿਵਲ ਹਸਪਤਾਲ ਦੇ ਸਾਹਮਣੇ ਖੜੀ ਸੀਗੀ। ਪਿੱਛੋਂ ਇੱਕ ਟਰੱਕ ਦਾ ਟਾਇਰ ਫਟਣ ਕਾਰਨ ਟਰੱਕ ਨੇ ਪਿੱਛੋਂ ਹਿੱਟ ਕੀਤਾ। ਇਹਦੇ ਵਿੱਚ 20-25 ਬੰਦੇ ਜ਼ਖਮੀ ਹੋਏ ਨੇ, ਉੱਦਾਂ ਕੈਜੁਅਲਟੀ ਤੋਂ ਬਚਾਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਾਇਆ ਗਿਆ।
ਤੇ ਰੋਡ ਵਗੈਰਾ ਕਲੀਅਰ ਹੋ ਗਏ ਜੀ?
ਰੋਡ ਕਲੀਅਰ ਹੋ ਗਿਆ। ਟਰੱਕ ਨੂੰ ਅਸੀਂ ਆਪਣੇ ਕ੍ਰੇਨ ਦਾ ਪ੍ਰਬੰਧ ਕਰਕੇ ਪਿੱਛੇ ਹਟਾ ਰਹੇ ਹਾਂ। ਬਾਕੀ ਟ੍ਰੈਫਿਕ ਚੱਲ ਰਹੀ ਹੈ।
ਤੇ ਬਾਕੀ ਕੋਈ ਕੈਜੂਅਲਟੀ ਵਗੈਰਾ ਤਾਂ?
ਬਾਕੀ ਆਪਣੇ ਦੋ ਤਿੰਨ ਬੰਦੇ ਸੀਰੀਅਸ ਨੇ, ਉਹਨਾਂ ਦਾ ਇਲਾਜ ਚੱਲ ਰਿਹਾ।
ਖੰਨਾ ਦੇ ਵਿੱਚ ਨੈਸ਼ਨਲ ਹਾਈਵੇ ਤੇ ਅੱਧੀ ਰਾਤ ਨੂੰ ਵੱਡਾ ਹਾਦਸਾ ਹੋਇਆ। ਇੱਥੇ ਬਿਹਾਰ ਅਤੇ ਯੂਪੀ ਤੋਂ ਲੇਬਰ ਲੈ ਕੇ ਆ ਰਹੀ ਬੱਸ ਨੂੰ ਪਿੱਛੋਂ ਦੀ ਤੇਜ਼ ਰਫ਼ਤਾਰ ਟਰਾਲੇ ਨੇ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਬੱਸ ਕਰੀਬ 150 ਮੀਟਰ ਦੂਰ ਜਾ ਕੇ ਬਿਜਲੀ ਦੇ ਟਰਾਂਸਫਾਰਮਰ ਨਾਲ ਜਾ ਟਕਰਾਈ। ਹਾਦਸੇ ਵਿੱਚ 25 ਤੋਂ 30 ਮਜ਼ਦੂਰ ਜ਼ਖਮੀ ਹੋ ਗਏ। ਜ਼ਖਮੀਆਂ 'ਚ ਕੁਝ ਮਹਿਲਾਵਾਂ ਤੇ ਬੱਚੇ ਵੀ ਸ਼ਾਮਲ ਨੇ। ਉਹਨਾਂ ਨੂੰ ਸਿਵਲ ਹਸਪਤਾਲ ਖੰਨਾ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਪੰਜਾਬ 'ਚ ਝੋਨੇ ਲਗਾਉਣ ਦੇ ਲਈ ਬਿਹਾਰ ਅਤੇ ਯੂਪੀ ਤੋਂ ਕਰੀਬ 65 ਮਜ਼ਦੂਰ ਬੱਸ 'ਚ ਆ ਰਹੇ ਸੀ। ਅੱਧੀ ਰਾਤ ਲੇਬਰ ਨੇ ਖੰਨਾ 'ਚ ਉਤਰਨਾ ਸੀ। 12:30 ਵਜੇ ਦੇ ਕਰੀਬ ਬੱਸ ਨੈਸ਼ਨਲ ਹਾਈਵੇ ਤੇ ਗੁਰੂ ਅਮਰਦਾਸ ਮਾਰਕੀਟ ਦੇ ਸਾਹਮਣੇ ਬਣੇ ਇਕੱਠ ਤੇ ਰੁਕੀ। ਕੁਝ ਮਜ਼ਦੂਰ ਥੱਲੇ ਉਤਰੇ ਹੀ ਸੀ ਕਿ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਟਰਾਲੇ ਨੇ ਆ ਕੇ ਬੱਸ ਨੂੰ ਟੱਕਰ ਮਾਰ ਦਿੱਤੀ।
ਸਰ, ਕੀ ਮੈਟਰ ਜਿਹੜਾ ਐਕਸੀਡੈਂਟ ਹੋਇਆ ਜੀ?
ਇਹ ਜਿਹੜੀ ਬੱਸ ਇੱਕ ਮਹਾਕਾਲ ਦੀ ਸਵਾਰੀਆਂ ਲੈ ਕੇ ਜਾ ਰਹੀ ਸੀਗੀ, ਰੋਡ ਦੇ ਉੱਤੇ ਆਪਣੇ ਸਿਵਲ ਹਸਪਤਾਲ ਦੇ ਸਾਹਮਣੇ ਖੜੀ ਸੀਗੀ। ਪਿੱਛੋਂ ਇੱਕ ਟਰੱਕ ਦਾ ਟਾਇਰ ਫਟਣ ਕਾਰਨ ਟਰੱਕ ਨੇ ਪਿੱਛੋਂ ਹਿੱਟ ਕੀਤਾ। ਇਹਦੇ ਵਿੱਚ 20-25 ਬੰਦੇ ਜ਼ਖਮੀ ਹੋਏ ਨੇ, ਉੱਦਾਂ ਕੈਜੂਅਲਟੀ ਤੋਂ ਬਚਾਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਾਇਆ ਗਿਆ।
ਤੇ ਰੋਡ ਵਗੈਰਾ ਕਲੀਅਰ ਹੋ ਗਏ ਜੀ?
ਰੋਡ ਕਲੀਅਰ ਹੋ ਗਿਆ, ਟਰੱਕ ਨੂੰ ਅਸੀਂ ਆਪਣੇ ਕ੍ਰੇਨ ਦਾ ਪ੍ਰਬੰਧ ਕਰਕੇ ਪਿੱਛੇ ਹਟਾ ਰਹੇ ਹਾਂ। ਬਾਕੀ ਟ੍ਰੈਫਿਕ ਚੱਲ ਰਹੀ ਹੈ।
ਤੇ ਬਾਕੀ ਕੋਈ ਕੈਜੂਅਲਟੀ ਵਗੈਰਾ ਤਾਂ?
ਬਾਕੀ ਆਪਣੇ ਦੋ ਤਿੰਨ ਬੰਦੇ ਸੀਰੀਅਸ ਨੇ, ਉਹਨਾਂ ਦਾ ਇਲਾਜ ਚੱਲ ਰਿਹਾ।
City home news ਲਈ ਅਮਿਤ ਥਾਪਰ ਦੀ ਰਿਪੋਰਟ।